ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਦੇ ਲਈ ਸਕੂਲਾਂ ਦੇ ਅਧਿਆਪਕਾਂ ਨੂੰ ਟ੍ਰੇਨਿੰਗ ਦੇ ਲਈ ਫਿਨਲੈਂਡ ਭੇਜਿਆ ਜਾ ਰਿਹਾ ਹੈ। ਫਿਨਲੈਂਡ ਦਾ ਸਿੱਖਿਆ ਮਾਡਲ ਹੁਣ ਪੰਜਾਬ ਦੇ ਸਕੂਲਾਂ ਦੇ ਵਿੱਚ ਆਵੇਗਾ ਜਿੱਥੇ ਅਧਿਆਪਕ ਸਿੱਖਣਗੇ ਕਿ ਕਿਵੇਂ ਕਲਾਸਰੂਮ ਨੂੰ ਮੈਨੇਜ ਕਰਨਾ ਹੈ ਅਤੇ ਪੜਾਉਣ ਦੇ ਆਧੁਨਿਕ ਤਰੀਕੇ ਕੀ ਨੇ। ਪੰਜਾਬ ਸਰਕਾਰ ਬਹੁਤ ਹੀ ਵਧੀਆ ਵਿਜ਼ਨ ਸਿੱਖਿਆ ਅਤੇ ਸਿਹਤ ਲੈ ਕੇ ਚੱਲ ਰਹੀ ਹੈ। ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਫਿਨਲੈਂਡ ਵਿਖੇ ਟ੍ਰੇਨਿੰਗ ਲਈ ਭੇਜਿਆ ਜਾ ਰਿਹਾ ਹੈ। ਮੈਂ ਵੀ ਇਸ ਟ੍ਰੇਨਿੰਗ ਦਾ ਹਿੱਸਾ ਬਣੀ। ਉੱਥੇ ਐਜੂਕੇਸ਼ਨ ਨੰਬਰ 1 ਹੈ ਅਤੇ ਉੱਥੋਂ ਦੀ ਟ੍ਰੇਨਿੰਗ ਤੋਂ ਮੈਂ ਇਹ ਸਿੱਖਿਆ ਕਿ ਬੱਚੇ ਖੇਡ ਵਿਧੀ ਰਾਹੀਂ ਬਹੁਤ ਵਧੀਆ ਤਰੀਕੇ ਨਾਲ ਸਿੱਖਦੇ ਹਨ। ਖੇਡਾਂ ਨਾਲ ਨਾ ਕੇ ਸਿਰਫ ਬੱਚਿਆਂ ਦਾ ਸਰੀਰਕ ਅਮਾਨਸਿਕ ਵਿਕਾਸ ਹੁੰਦਾ ਹੈ ਬਲਕਿ ਬੱਚਿਆਂ ਦਾ ਮਨੋਰੰਜਨ ਦੇ ਨਾਲ-ਨਾਲ ਬੱਚਿਆਂ ਦੇ ਗਿਆਨ ਦੇ ਵਿੱਚ ਵੀ ਵਾਧਾ ਹੁੰਦਾ ਹੈ। ਮੇਰੇ ਦੇ ਆਪ ਗੁਰਪ੍ਰੀਤ कौर ਮੈਮ ਜੀ ਫਿਨਲੈਂਡ ਵਿਖੇ ਗਏ ਸਨ ਉਹ ਇੱਕ ਟ੍ਰੇਨਿੰਗ ਦਾ ਕੈਸਨ ਸੀਜ਼ਨ ਉਹਨਾਂ ਨੇ ਸਾਨੂੰ ਵਕ ਵਕ ਸੀਜ਼ਨ ਵਾਂਗ ਤਸਵੀਰਾਂ ਤੇ ਪੇਂਟਿੰਗ ਆਰਟ ਵੀ ਕਰਵਾਈ ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਿਆ ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ ਪੇਰੈਂਟਸ ਇਨਸਪਾਇਰ ਹੋਣਗੇ ਯੈਸੀ ਆਪਣੇ ਬੱਚੇ ਨੇ ਇੱਥੇ ਲਾਈਏ ਸਾਡੇ ਇੱਥੇ ਟੀਚਰ ਜਿਹੜੇ ਨੇ ਕਿਸੇ ਤੋਂ ਘੱਟ ਨਹੀਂ ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ ਇਹ ਵਾਲਾ PCPNDT, this is headed by all uh, women brigade and the of services and uh, Dr. Stinder and Dr. Indraal is there and all the civil surgeons, district family welfare officers and all the program officers. Uh, this program is very uh, important. It's not only, you see, uh, about female PT side, it's about, uh, I would say, about जेंडर जस्टिस ऑल्सो अबाउट द ह्यूमन रईट ऑफर सैक्स एंड दिस इज ए वेरी यूनिक काइंड ऑफ सिचुएशन वेयर यू आर किलिंग बिफोर देयर बॉर्न देयर कॉन्ट भी ए वर्स क्राइम दैन दिसे जरूरी है कि जो सिविल सर्जन एंड पर्टूलरली डिस्ट्रिक्ट फैमिली वेलफेयर ऑफिसर दे हैव टू यूसी कीप देर आईज ऑन द ग्राउंड राइट अप टू आशा वर्कर्स इंक्लूडिंग आई एम श्योर दैट वैन एवर लेडी गेट्स नोज फाली प्रेगनेंट हो गई है उस प्रेगनेंसी किफ इट डिसंक रजिस्ट्रेशन इज ए मस्ट दैट इंसेंटिव इजिलेड रुपीज फॉर आशा वर्कर्स because the asha workers the team they come to see that we used to get this money and we are not getting it anymore i think it's very important वैसे uh, अपना जोड़ा स्लोगन है वो है कि बेटी बचाओ बेटी पढ़ाओ मैंने चाहिए है अब बेटी बचाओ ते मुंडे पढ़ाओ लड़कियाँ नु पढ़ाण दी ਲੋੜ है बेटियाँ पढ़ने ਦੇ ਵਿੱਚ ਹੁਸ਼ਾਰਾ ਤੁਸੀਂ ਕੋਈ ਵੀ ਕੋਈ ਵੀ ਇਗਜ਼ਾਮ ਲੈ ਲਓ ਤੇ ਚੋੜੀਆਂ ਟਾਪਰ ਹੋਣਗੀਆਂ ਜੇ 10 ਦੇ ਵਿੱਚੋਂ ਘੱਟੋ ਘੱਟ 6 7 8 ਵਰ ਵੀ ਗਰਲਸ ਇੱਕ ਦੋ ਬੁਆイズ ਹੋਣਗੇ ਇਦੇ ਵਾਸਤੇ ਇਹ ਜ਼ਰੂਰੀ ਹੈ ਕਿ ਜਿਹੜਾ ਤੁਹਾਡੇ ਸਿਵਲ ਸਰਪ ਦੇ ਨਾਲ ਇਹ ਛੋਟ ਨੋਕ ਉਹਦੇ ਡਿਸਟ੍ਰਿਕਟ ਦੀ ਕੀ ਹਾਲਾਤ ਹੈਗੇ ਮੈਂ ਆਪਣਾ ਇੱਕ ਤਾਂ देयर इज ए ਵਰੀਏਬਿਲਟੀ ਔਟ ਦਾ ਨੈਸ਼ਨਲ ਲੈਵਲ ਆਈ ਥਿੰਕ ਨਾਰਥ ਈਸਟ ਵਿੱਚ ਸਭ ਤੋਂ ਘੱਟ ਹੈ ਔਰ ਕੇਰਲਾ ਇਜ਼ ਦਾ ਬੈਸਟ ਕੇਰਲਾ ਇਜ਼ ਦਾ ਬੈਸਟ ਸੋ ਇੱਕ ਤਾਂ ਸਟੇਟਸ ਦੇ ਵਿੱਚ ਵਰੀਏਸ਼ਨ ਬਹੁਤ ਹੈ ਜੇ ਮੈਂ ਪੰਜਾਬ ਦੀ ਗੱਲ ਕਰਾਂ ਹੁਸ਼ਿਆਰਪੁਰ ਦੇ ਵਿੱਚ 974 ਐਂਡ ਸਗਰੂਰ ਇਜ਼ 865 ਮਤਲਬ 100 ਤੋਂ ਜ਼ਿਆਦਾ ਦਾ ਡਿਫਰੈਂਸ ਹੈਗਾ सो दिस इज टाइम फॉर संघरूर पीपल जेडे नौ सौ तू तो नीचे है गया। और आई वुड से नैशनल एवरेज नौ सौ सतारा तो नीचे है गया मजोरिटी ऑफ डिस्ट्रिक अपने जी <coughs> दस्ट इज संघरूर मानसा एस बी एस नगर अमृतसर पठानकोट एस एस नगर फरीदकोट दे आर बिलो नाइन हंडरेड सो ऑल दिविलजन दे हैव टू सी वट इज द रीजन ਪਹਿਲਾਂ ਤੁਹਾਡੇ ਜਿਹੜੀ ਮਰਟਲ ਮੋਰਟੈਲਿਟੀ ਸੀ ਐਮਐਮਆਰ ਇਟ ਵਾਸ ਵੈਰੀ ਹਾਈ ਐਂ ਫਰੋਸ਼ ਪਰ ਦੇ ਨੇ ਟਾਕ ਟੂ ਦ ਡਿਪਟੀ ਕਮਿਸਟਰ ਅ ਤੋਂ ਵਿੱਚ ਸਾਡੀ ਟੀਮ ਵੀ ਗਈਆਂ ਸੈਟਰ ਤੋਂ ਨਾਓ ਦੇ ਹੈਵ ਮੇਡ ਸਰਟਨ ਮੈਂਟਸ ਦੇ ਹੈਵ ਮੀਟਿੰਗਸ ਵਿਦ ਆਸ਼ਾ ਵਰਕਰਸ ਉਹਨਾਂ ਨੇ ਹੁਣ ਸਾਡਾ ਰੀਸੈਂਟਲੀ ਅਸੀਂ ਇੱਕ ਵੈਲਿਊਏਸ਼ਨ ਕਰਾ ਰਹੇ ਸੀਗੇ ਸਾਨੂੰ ਕਿਹੜੇ ਹਸਪੀਟਲ ਹੈ ਜਿੱਥੇ ਐਮਸੀਐਸ ਸਰਵਸ ਜ਼ਰ ਬਰੀ ਪੋਰ ਐਂਡ ਵੀ ਨੀਡ ਟੂ ਇੰਟਰਵੈਨ ਇਰ ਹੈਵ ਸਮ ਅਲਾਈਐਂਸ ਵਿਦ ਦ ਮੇਬੀ ਪ੍ਰਾਈਵੇਟ ਸੈਕਟਰ ਆਈ ਵਿਲ ਕਮ ਟੂ ਦੈਟ ਲੇਟਰ ਤੇ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਫਿਰੋਜ਼ਪੁਰ ਵਾਲਾ ਹੈਗਾ ਥਿਸ ਇਜ਼ ਵਨ ਆਫ ਦਾ ਬੈਸਟ ਸੈਂਟਰਸ ਕਿ ਇਹਦੇ ਬਾਰੇ ਤੁਸੀਂ ਨਾ ਸੋਚੋ ਸੋ ਉਹਨਾਂ ਨੇ ਮਤਲਬ ਦੈਟ ਮੀਨਸ ਇਟ ਇਜ਼ ਪੋਸੀਬਲ ਇਫ ਦਾ ਸਿਵਲ ਸਰਜਨ ਇਜ਼ ਕੀਨ ਇਫ ਹੀ ਵਾਂਟਸ ਟੂ ਡੂ ਇਟ ਇਟ ਇਜ਼ ਇਟ ਇਜ਼ ਪੋਸੀਬਲ ਸੋ ਸਿਮਿਲਰਲੀ ਪਿਛਲੀ ਵਾਰੀ ਜਿਹੜਾ ਡੈਂਕੀ ਦੇ ਵਿੱਚ ਸੀਗਾ ਉਹ ਮੁਹਾਲੀ ਵਾਲਾ ਦਾ ਵਰਸਟ ਮੁਹਾਲੀ ਐਂਡ ਸ਼ਾਰਪੁਰ ਆਈ ਥਿੰਕ ਥਿਸ ਈਅਰ ਦੇ ਆਰ ਦਾ ਬੈਸਟ ਬਿਕਾਜ਼ ਦੇ ਫੋਕਸਡ ਔਨ ਦੈਟ ਸੋ ਇਟਸ ਓਨਲੀ ਅਬਾਊਟ ਯੂਰ ਅਟੈਂਸ਼ਨ ਕਿ ਤੁਸੀਂ ਕਿੱਥੇ ਕਰਦੇ ਹੋ ਉਹਨੂੰ ਤੇ ਇਹ ਕਿਹੋ ਜਿਹਾ ਪ੍ਰੋਗਰਾਮ ਹੈਗਾ ਜਿਹਦੇ ਵਿੱਚ ਪੈਸੇ ਦੀ ਪ੍ਰੋਬਲਮ ਨਹੀਂ ਹੈ ਜਿਹੜਾ ਤੁਹਾਡਾ ਇਨਫਾਰਮਰ ਹੈ ਇਟਸ 50000 ਇਟਸ ਅ ਹਿਊਜ ਅਮਾਉਂਟ ਐਂਡ ਜਿਹੜਾ ਡਿਕੁਆਇ ਕਸਟਮਰ ਹੈ ਇਟਸ 1 ਲੱਖ ਸੋ ਇਟ ਸ਼ੁੱਡ ਨਾਟ ਬੀ ਡਿਫਿਕਲਟ ਟੂ ਕੈਚ ਥਿਸ ਐਂਡ ਯੂ ਸੀ ਪੀਪਲ ਕਮ ਫਰਮ ਹਰਿਆਣਾ ਐਂਡ ਅਦਰ ਸਟੇਟਸ ਐਂਡ ਕੈਚ ਇੱਥੇ ਤੁਹਾਡੇ ਨਮੇਸ਼ਾਰ ਕੋਲ ਬਲਾਚੌਰ ਕੋਲ ਫੜਿਆ ਸੀ ਇੱਕ ਹੀ ਵਾਸ ਅ ਕੁਆਲੀਫਾਈਡ ਰੇਡੀਓਲੋਜਿਸਟ ਤੇ ਆਈ ਐਮ ਸ਼ੋਰ ਕਿ ਸਾਰੇ ਆਈ ਐਮ ਐ ਵਾਲਿਆਂ ਨੂੰ ਡਾਕਟਰਸ ਨੂੰ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਇਹ ਯੂ ਸ਼ੁਡ ਆਨ ਨੋ ਕਿ ਮੇਰੇ ਏਰੀਆ ਦੇ ਵਿੱਚ ਹੋ ਰਿਹਾ ਹੈਗਾ ਸੋ ਇਹ ਨਵੇਂ ਸ਼ਹਿਰ ਵਾਲਿਆਂ ਨੂੰ ਪਹਿਲੇ ਆਪ ਕੋ ਦੀ ਪੜ੍ਹ ਲੈਣਾ ਚਾਹੀਦਾ ਸੀ ਉਹਨਾਂ ਨੂੰ ਉਹਨਾਂ ਨੂੰ ਵਾਈਪ ਸ਼ੁਡ ਪੀਪਲ ਕਮ ਫਰਮ ਰਿਆਣਾ ਡੂ ਯੂਰ ਜੌਬ ਸੋ ਦੈਟ ਵਿਲ ਗੋ ਅਗੇਂਸਟ ਯੂ ਇਹਦੇ ਨਾਲ ਨਾਲ ਅਸੀਂ ਗੱਲ ਚੜ ਦੀ ਲੋੜੀ ਬਣਾ ਲਿਆ देयर आर ਵੈਰੀ ਪੋਜ਼ਿਟਿਵ ਥਿੰਗਸ ਵਿਚ ਕੈਨ ਬੀ ਡਨ ਜਿੰਦਿਆਂ ਵੀ ਤੁਹਾਡੀਆਂ ਕੇਅਰ ਟੇਕਰਸ ਹੈਗੀਆਂ ਉਹ ਜੋ ਪੇਰੈਂਟਸ ਦੀ ਟੇਕ ਕੇਅਰ ਕਰਦੇ ਆ ਉਹ ਕੁੜੀਆਂ ਕਰਦੀਆਂ ਬਤਨ ਆਜ਼ ਐਜ਼ ਹੀ ਸੱਜਣ ਆਈ ਨਾ ਉਹ ਕਿ ਜਦੋਂ ਮੈਂ ਕਿਸੇ ਬਾਬੇ ਨੂੰ ਕਹਿੰਦਾ ਸੀ ਇਪਰੇਸ਼ਨ ਕਰਾਣਾ ਉਹਨੇ ਕਿਹਾ ਜੀ ਮੇਰੀ ਕੁੜੀ ਉਹਨਾਂ ਨੂੰ ਬੱਚਾ ਨੂੰ ਛੁੱਟੀਆਂ ਹੋਣਗੀਆਂ ਫਿਰ ਆਈਗੇ ਫਿਰ ਕਰਾਵਾਂਗੇ ਤੇ ਮੁੰਡੇ ਹੁੰਦੇ ਸੀ ਘਰ ਤੋਂ ਸਵਾਲੋ ਤੇ ਉਹ ਧੀਆ ਜਦੋਂ ਆਉਂਦੀ ਆ ਫਿਰ ਮਾਪਿਆਂ ਨੂੰ ਜਦੋਂ ਦੁੱਖ ਹੁੰਦਾ ਉਹ ਆ ਕੇ ਸੇਵਾ ਉਹ ਕਰਦੀ ਆ ਦੇ ਆਰ ਬੈਸਟ ਇਨ ਸਪੋਰਟਸ ਦੇ ਆਰ ਬੈਸਟ ਇਨ ਐਜੂਕੇਸ਼ਨ ਜਿਵੇਂ ਤੁਹਾਡੇ ਜਿੰਨੇ ਵੀ ਸਾਡੇ ਹੋਰ ਕਰਿਕਟਰ ਆ ਗਏ ਸਾਡੀ ਇੰਡੀਅਨ ਜਿਹੜੀ ਪੰਜਾਬ ਦੀ ਧੀ ਆ ਸਾਨੂੰ ਬੜਾ ਮਾਣ ਆ ਉਹਦੇ ਤੇ ਵੀ ਸ਼ੁਡ ਮੇਕ them ਰੋਲ ਮਾਡਲਸ ਆਲਸ ਇਹ ਵੀ ਇੱਕ ਪੋਜ਼ਿਟਿਵ ਵੇ ਹੈ ਕਿ ਅਸੀਂ ਜਿਹੜੀ ਸਾਡੀ ਕ੍ਰਿਕਟ ਦੀ ਨੈਸ਼ਨਲ ਟੀਮ ਦੀ ਜਿਹੜੀ ਕੈਪਟਨ ਹੈ ਦੈਟਸ ਫਰੋਂ ਪੰਜਾਬ ਈਵਨ ਈਵਨ ਮੇਨ ਟੀਮ ਦਾ ਕੈਪਟਨ ਇਸ ਫਰੋਂ ਪੰਜਾਬ ਉਹ ਆਕੀ ਦਾ ਪੰਜਾਬ ਤੋਂ ਆ। ਸੋ ਵੀ ਸ਼ੁਡ ਮੇਕ them ਰੋਲ ਮਾਡਲਸ ਉਹਨੂੰ ਆਪਾਂ ਇਹਨਾਂ ਨੂੰ ਅੱਗੇ ਲੈ ਕੇ ਆਈਏ ਹਰਮਨप्रीत ਤੇ ਅਮਨ ਜੋਤ ਇੱਕ ਇੱਕ ਲਾਤੀ ਹੋ ਰਹੀ ਹੈ ਜੈਫੀ ਗਾਰਸ ਤੋਂ ਪੰਜਾਬ। ਸੋ ਸੋ ਯੂ ਹੈਵ ਟੂ ਸਜੈਸਟ ਕਿ ਇੱਕ ਪਿੰਡ ਦੇ ਲੈਵਲ ਤੇ ਆਸ਼ਾ ਵਰਕਰ ਦੇ ਲੈਵਲ ਤੇ ਵਟ ਕੈਨ ਬੀ ਡੂ ਔਰ ਜਿਹੜੇ ਤੁਹਾਡੇ MPHW ਫੀਮੇਲ ਹੈ ਜਾਂ CHOs ਹੈਗੇ ਉਹਨਾਂ ਦੇ ਲੈਵਲ ਤੇ ਕਿਹੜੇ-ਕਿਹੜੇ ਇੰਟਰਵੈਂਸ਼ਨ ਕਰੋਗੇ ਤੁਸੀਂ ਯੂ ਹੈਵ ਟੂ ਮਾਈਕਰੋ ਮੈਨੇਜਰ ਜਿਵੇਂ ਕੁਸ਼ਨ ਕੁਮਾਰ ਜੀ ਨੇ ਡਿਪਟੀ ਕੁਸ਼ਨ ਸੀਗੇ ਰੈਡ ਨਮਾਸ਼ਹਿਰ ਉਹਨਾਂ ਨੇ ਜਿਹੜਾ ਕਾਫੀ ਸਾਰੇ ਉਹਨਾਂ ਨੇ ਦਿੱਤਾ ਸੀਗਾ ਤੇ ਨਮਾਸ਼ਹਿਰ ਉਸ ਵੱਲ ਬੈਸਟ ਸੀਗਾ ਪੰਜਾਬ ਦੇ ਵਿੱਚ ਤੇ ਆਮ ਸੌਰੀ ਟੂ ਨੋਟ ਦੈਟ ਇਟਸ ਜਿਹੜਾ SBS ਨਗਰ ਇਟਸ ਮਚ ਲੋ ਦ ਸਟੇਟ ਐਵਰੇਜ ਆਲਸੋ ਇਹ 83rd ਤੇ ਹੈਗਾ ਜੀ ਜਿਹੜਾ ਟੌਪ ਦੇ ਹਿਸਾਰ ਪਰ ਹੈ 975 ਹੈ Uh, it all depends on uh, deputy commissioner and civil surgeon it depends on your leadership qualities hun apa we are going to do uh, this punjab is the first state jede vich universal thoda hega healthcare we already have aam aadmi clinics jinna de vich pregnancy da test hunda hega oi bhi aurat jede lagi ho niyamak nahi honi chahidi vikas both diagnostic and medication is available in aam aadmi clinics ਐਂਡ ਇਹਦੇ ਨਾਲ ਨਾਲ ਸੀਐਚਓ ਸਕੂਲ ਵੀ ਡਾਇਗਨੋਸਟਿਕਸ ਤੇ ਮੈਡੀਕ ਮੈਡੀਕੇਸ਼ਨ ਅਵੇਲੇਬਲ ਹੈਗੀ ਆ No women should be pregnant this is one of the high risk nobody should be uh, pregnant lady ਕੋਈ ਵੀ ਹਾਈਪਰਟੈਨਸਿਵ ਨਹੀਂ ਹੋਣੀ ਚਾਹੀਦੀ ਕੰਟਰੋਲਡ ਹੋਣੀ ਚਾਹੀਦੀ ਆ ਜੇ ਡਾਇਬੀਟਿਕ ਹੈ ਤਾਂ ਕੰਟਰੋਲ ਹੋਣੀ ਚਾਹੀਦੀ ਆ ਜੇ ਜਸਟੇਸ਼ਨਲ ਡਾਇਬੀਟੀਜ਼ ਹੈ ਡਾਇਗਨੋਸ ਹੋਣੀ ਚਾਹੀਦੀ ਆ ਔਰ ਐਨੀ ਅਦਰ ਜਿਹੜੇ ਰਿਸਕ ਫੈਕਟਰਸ ਆ ਗਿਆ ਉਹਦੇ ਚਾਹੇ ਵੀ ਪ੍ਰੈਜੈਂਟੇਸ਼ਨ ਹੈ ਜਾਂ ਕੋਈ ਹੋਰ ਹੈਗਾ ਕੋਈ ਪੈਲਵਿਕ ਜਾਂ ਹੋਰ ਕੋਈ ਐਨਾਟੋਮਿਕਲ ਪ੍ਰੋਬਲਮ ਆਈ ਹੈ दैट शुड बी ਡਾਇਗਨੋਸਡ ਇਨ ਦੀ ਹਾਈ ਰਿਸਕ ਪ੍ਰੈਗਨancies ਐ ਦੇ ਸ਼ੁੱਡ ਬੀ ਗੋ ਟੂ ਡਿਸਟ੍ਰਿਕਟ ਹਸਪੀਟਲਸ ਔਰ ਇਹਦੇ ਨਾਲ ਨਾਲ ਆਪਣਾ ਡਾਕਟਰ ਕੇਂਦਰ ਆਪਣਾ ਹੋ ਗਿਆ ਨੇ ਜਿਹੜਾ ਸਪੈਸ਼ਲਿਸਟ ਆਪਾਂ ਉਹ ਕਰਦੇ ਹੈਗੇ ਐ ਡਵੈਲਪਮੈਂਟ ਵਾਲਾ ਉਹ ਆਲਮੋਸਟ ਸਟਾ ਫਾਈਨਲ ਹੋ ਗਿਆ ਹੈ ਸਾਹਿਬ ਜੀ ਸੋ ਯੂ ਆਰ ਅਥੋਰਾਈਜ਼ਡ ਕਿ ਤੁਸੀਂ ਤੁਹਾਡੇ ਜਿੰਨੇ ਵੀ ਡਿਸਟ੍ਰਿਕਟ ਹਸਪੀਟਲ ਸਬ ਡਿਵੀਜ਼ਨ ਹਸਪੀਟਲ ਐਂਡ ਜਿਹੜੇ ਸੀਐਸਸੀਸ ਹੈਗੇ ਆ ਉਹਨਾਂ ਦੇ ਵਿੱਚ ਯੂ ਮਸਟ ਹੈਵ ਅ ਗਾਇਨਕੋਲੋਜਿਸਟ ਪੈਟ੍ਰੀਸ਼ੀਅਨ And uh, anesthetist, uh, even preferably medical specialist also. And uh, to see can parallel can do part time. And we will pay them very decent rates. 100 rupees per operation consultation. They can see 50 patients and take 5000 rupees every, every day they work. And uh, similarly for uh, cesarean, we are giving 3500. They, if they do two cesareans, they can take. I think it's a decent amount. ਬਾਕੀ ਸਾਰਾ ਕੁਝ ਉਹਨਾਂ ਦੀ ਲਾਇਬਿਲਟੀ ਨਹੀਂ ਹੈ ਮੈਡੀਸਿਨਸ ਐਵਰੀਥਿੰਗ ਵੀਲ ਪ੍ਰੋਵਾਈਡ ਸਪੋਰਟਿੰਗ ਸਟਾਫ ਵੀਲ ਪ੍ਰੋਵਾਈਡ ਆਲ ਕੋਈ ਬਿਜਲੀ ਦਾ ਕੋਈ ਹੋਰ ਉਹਨਾਂ ਦੀ ਕੋਈ ਲਾਇਬਿਲਟੀ ਨਹੀਂ ਹੈ ਬਟ ਯਸ ਦੇ ਹੈਵ ਜੇ ਕੋਈ ਉਹਨਾਂ ਦੇ ਨੈਗਲੀਜੈਂਸ ਹੁੰਦੀ ਹੈ ਜਾਂ ਕੋਈ ਹੋਰ ਹੁੰਦਾ ਉਹਨਾਂ ਨੇ ਪੋਸਟ ਪ੍ਰੈਨਟ ਕੇਅਰ ਵੀ ਦੇਣੀ ਹੈ ਜੇ ਉਹਨੂੰ ਵਿਜ਼ਿਟ ਕਰਦੇ ਆਂ देन अगेन दे ਕੈਕਟ ਪੇਡ ਫਾਰ ਥੈਟ ਜੇ ਉਹਨਾਂ ਨੇ ਆਕੂਪੇਸ਼ਨਲ ਦੇਖਣਾ ਹੈਗਾ देन अगेन दे ਕੈਕਟ 5000 ਰੁਪੀਸ ਜੇ ਇਫ देयर इज एनी ਐਨੀ ਕਾਲ ਫਾਰ ਥੈਟ ਸੋ ਥੀਸ ਸਬਸਿਡੀਆਂ ਸ਼ੁੱਡ ਬੀ ਅਵੇਲੇਬਲ we have to bring down maternal mortality rate at the same time we have to improve our fever success ratio te ode waste i would say ke tusi use as much as positive initiatives ode ch jis tarah tuhanu ke every pregnancy should be registered as soon as possible then it should be tracked and asha workers nu tusi hor tarah de kar incentivize kar sakte ho aur mai i have already referred to data soap on this I will write to him again and I request uh, you also that you take it up because this incentive is very important for this uh, issue and uh, I, th I think it is a huge problem in northern India. Even Haryana is, I think, even worse than us. So even Rajasthan and uh, they, there is a preference for male child. ਐਂਡ ਵੀ ਸ਼ੁੱਡ ਇਨਵੋਲਵ ਦਾ ਕਮਿਊਨਿਟੀ ਪਾਰਟਿਸਪੇਸ਼ਨ ਐਂਡ ਐਜੂਕੇਟ them ਆਲਰੇਡੀ ਆਪਾਂ ਕਰ ਰਹੇ ਆ ਜਿਵੇਂ ਘਰ ਚੜ੍ਹ ਦੀ ਲੋੜੀ ਕਰਦੇ ਆ ਹੋਰ ਵੀ ਜੋ ਆਪਾਂ ਕਰ ਸਕਦੇ ਆ ਜਿਹੜੇ ਆਪਣੇ ਸਮਾਜ ਦੇ ਵਿੱਚ ਸਾਡੀਆਂ ਹਾਫ ਆਵਰ ਡਿਪਟੀ ਕਮਿਸ਼ਨਰ ਦਾ ਲੇਡੀਜ਼ ਨਾਊ ਇਟ ਇਸ ਐਂਡ ਇਵਨ ਕੁਆਇਟ ਅ ਫਿਊ ਆਫ them ਆਰ ਐਸ ਐਸ ਪੀ ਆਲਸੋ ਆਰ ਦਾ ਕਮਿਸ਼ਨਰ ਆਫ ਪੁਲਿਸ ਆਲਸੋ ਆਰ ਦਾ ਹਾਇਰ ਪੋਜੀਸ਼ਨਸ ਸੋ ਦੇ ਆਰ ਰੀਅਲ ਗੁੱਡ ਰੋਲ ਮਾਡਲਸ ਐਂਡ ਡਾਕਟਰਸ ਇਟਸੈਲਫ ਤੁਸੀਂ ਖੁਦ ਵੀ ਇੱਕ ਰੋਲ ਮਾਡਲ ਹੋ ਜਿਹੜੇ ਤੁਸੀਂ ਸਾਡੇ ਡਾਇਰੈਕਟਰ ਹੋ ਚਾਹੇ ਸਾਡੇ ਡਾਕਟਰ ਸਤਿੰਦਰ ਹੈ ਇੱਕ ਹੈਡ ਹੈ ਗਿਆ ਸੋ ਸ਼ੀ ਪੁਆਇੰਟਡ ਆਊਟ ਸੋ ਯੂ ਸੀ ਦਾ ਇਨਫੋਰਮੇਸ਼ਨ ਹੈਜ਼ ਟੂ ਕਮ ਫਰਮ ਯੂ ਆਈ ਕੈਨ ਓਨਲੀ ਸਪੋਰਟ ਯੂ ਸ਼ੀ ਟੋਲਡ ਮੀ ਕਿ ਐਮ ਟੀ ਪਿਕੇਟਸ ਆਰ ਬੀਇੰਗ ਮਿਸਯੂਜ਼ਡ ਦੈਨ ਵੀ ਇੰਟਰਵੈਨਡ ਆਈ ਡੋਨਟ ਨੋ ਹਾਊ ਗੁੱਡ অর ਹਾਊ ਬੈਡ ਦਾ ਸਿਚੁਏਸ਼ਨ ਇਜ਼ ਬਟ ਵੀ ਕੈਨ ਡੈਫੀਨਿਟਲੀ ਮੇਕ ਅ ਡਿਫਰੈਂਸ ਸੋ ਇਫ ਦੇ ਇਫ ਯੂ ਗਿਵ ਅਸ ਸੁਜੈਸ਼ਨਸ ਦੈਟ ਦਿਸ ਇਜ਼ ਹਾਊ ਵੀ ਕੈਨ ਡੂ ਇਟ ਯੂ ਕੈਨ ਹੈਵ ਯੂਰ ਇਨੋਵੇਸ਼ਨ ਜਿਵੇਂ ਅਸੀਂ ਉਹ ਸਾਡੇ ਬੂ ਤੇਗਵਧਰ ਸਾਹਿਬ ਤੋਂ 350 ਸਾਲ ਰਾਸੀ ਸਿਮਰ ਸਾਹਿਬ ਬੈਠੇ ਹੈ ਇਹਨਾਂ ਨੇ ਡਾਕਟਰ ਅਨਿਲ ਗੋਇਲ ਨੇ ਦੇ ਡਿਡ ਐਗਜ਼ੈਪਟਰੀ ਵਰਕ ਉਹਦੇ ਵਿੱਚ ਲੋਕਾਂ ਨੂੰ ਸਿਹਤ ਸਹੂਲਤਾਂ ਵੀ ਮਿਲੀਆਂ ਔਰ ਇੱਕ ਜਿਹੜੇ ਆਮ ਆਦਮੀ ਕਲੀਨਿਕ ਔਰ ਐਮਰਜੈਂਸੀ ਸਰਵਿਸਿਜ਼ ਬਹੁਤ ਅੱਛੀ ਸੀ ਬਲੱਡ ਡੋਨੇਸ਼ਨ ਆਰਗਨ ਡੋਨੇਸ਼ਨ ਦੇ ਵਿੱਚ ਅਸੀਂ ਮਤਲਬ ਕੰਟਰੀਜ਼ ਵੀ ਕਲੇਮ ਕੀਤਾ 9th ਪੋਜੀਸ਼ਨ ਮਤਲਬ ਬਹੁਤ ਪਿੱਛੇ ਸੀਗਾ ਪਰ we almost doubled our numbers in organ transplants and i am pleased to share with you that punjab ne ek government hospital de vich uh, pehla liver transplant si karta 3 days back and patient is doing very well so doctor da punjab institute of liver and, uh, and biliary sciences it's a second institute in punjab of its kind te is tarah asi initiative leya gaya ji is tarah tuhanu stamina hai ga heart attack vaste

So, lot of patients have benefited. Similarly, for the stroke, so similarly for the gynae you can have collaboration. This stroke and STEMI, they are working in collaboration with the private hospitals. We are partners, we are not competitors. So, wherever uh, both the parties can benefit, society can benefit. So, we, are, we have a open mind on that. And MCH services, uh, you see, this is my next target that every CSC, subdivision hospital and district hospital, they should have MCA services and emergency services. Now we have 1000 more doctors. So we can rationalize, you can use within your districts rationally. Uh, you can send them for training for critical care and uh, nursing students, you must send them. Even students from private institutes, you must send them for palliative care and uh, geriatric care. So we are making arrangements for that and uh, we are also introducing open classroom that will be for everybody uh, for medical graduates and for paramedics we are uh, the best possible experts from the uh, state as well as from the national team those who are willing to contribute so uh, we will recruit them and uh, you see there will be open classroom where any medical student studying in a government or a private school can benefit similarly all the nursing students so first there will be online courses so then we are using ai also and uh, there is a the word of caution also because you see AI can tell how much Hb you have material BP without any uh, invasive procedure so they can do almost all the tests so I wonder what will happen when uh, people will be able to diagnose whether it's a male child or a female child I very well remember that uh, uh, I think I was still a medical student when this ultrasound came and the whole of Punjab was full of banners ladka or ladki it's your choice now right? so after 20 years, 30 years, then we realize it's a disaster. the technology is misused more often uh, than it was meant to be used. so uh, even the ai, uh, we have to be very careful about it. and uh, it should be used like we are using it for uh, breast cancer, we are using it for cervical cancer, and for vision, visual effects. so it should be used for the benefit of the society, not to, uh, you see, uh, for uh, negative things like the ultrasound is being used. So ultrasound is, is it, it's, a, it's a very useful tool because there's no radiation in it. So it can diagnose so many uh, medical conditions. But unfortunately uh, you see sometime uh, uh, there is problem because your uh, date has expired or uh, you see some, you, have, you forgot to lock it or theres some kind of a problem which is not a, uh, b with a bad intention. and those who have bad intention they will avoid all that. you see. They will, and particularly I think recently we discovered they are very small devices, Chinese made. Huh? So they are portable, they are easily portable, and uh, that, that's a problem. It's very, it has become more difficult to detect. So you have to be careful, but still I think the uh, really real intelligence uh, it's better than artificial intelligence and it should remain so. And. Uh, you should have all cautions and you should be very careful. You see, when a video comes, when uh, then it becomes very difficult for me to find you. And uh, not only that, uh, you should be careful that the video should not be there, but you should not do what is seen in the videos so, Why doing it? You are at a very senior position, very respectable position. There are much better ways of uh, uh, earning money. You can work more and earn more. So, even the civil surgeons and the SMOs, those who are specialists, they must spend at least one or two or three days or uh, even on those days they can spend two three hours ਇੱਕ ਸਾਡੇ ਡਿਪਟੀ ਡਾਇਰੈਕਟਰ ਰਿਟਾਇਰ ਹੋਏ ਸੀ ਉਹ ਮੇਰੇ ਕੋਲੇ ਕਹਿੰਦੇ ਸੀ ਐਕਸਟੈਂਸ਼ਨ ਦੇ ਦਿਓ ਮੈਂ ਕਿਹਾ ਜੀ ਤੁਸੀਂ ਕੀ ਹੋ ਕਹਿੰਦੇ ਗਾਇਨਾਕੋਲੋਜਿਸਟ ਹੈ ਮੈਂ ਕਿਹਾ ਸਜੇਰੀਅਨ ਕਰਦੇ ਹੋ ਕਹਿੰਦੇ ਸਾਰਾ ਕੁਝ ਕਰਦੇ ਆ ਮੈਂ ਕਿਹਾ ਵਾਈ ਡੋਟ ਯੂ ਰਨ ਦਾ ਡੀਐਨਬੀ ਕੋਰਸ ਸੋ ਯੂ ਕੈਨ ਰਨ ਦਾ ਡੀਐਨਬੀ ਕੋਰਸ ਜਿੰਨੇ ਵੀ ਤੁਹਾਡੇ ਰਿਟਾਇਰ ਹੋਏ ਆ ਉਹਨਾਂ ਨੂੰ ਰੱਖ ਲਓ ਪ੍ਰਾਈਵੇਟ ਨੂੰ ਇਨਵੋਲਵ ਕਰ ਲਓ ਯੂ ਕੈਨ ਰਨ ਦਾ ਡੀਐਨਬੀ ਕੋਰਸਸ ਐਂਡ ਕੋਲਾਬੋਰੇਸ਼ਨ you can run uh, niku and with collaboration so any other service which benefits the people and uh, it gives good image uh, for your government hospital and also for the government so the government hospital jehde uh, toade je if they are doing well uh, ta that gives you see uh, that benefits lot of poor people who, those who cannot afford te toanu blessings vi mil gaya even blessings are important so uh, i'm very hopeful and i am sure that you will all, all give your best the civil surgeon is the heart and soul hun dengue hai ga tode maalo na ji asi ek district te ether team bhej deya patiala theek kita hun toda jehda hai ga o rehkot de vich problem ho gayi hai je maalo rehkot is very bad now more than 50% cases are from one district so you have to be very careful about all this keep an eye on every all the national programs and there are uh, you see uh, mother and child these are two very important uh, citizens i would say so no child should be anemic now you have the diagnostic of, uh, i mean for this available in amadmi clinics in primary care this is for the first time that the diagnostics are available in primary care no other state provides that i suppose so no pregnant women should be nobody should be you see nobody there should be uh, not be anyone who has hypertension or diabetes or obesity, but the person doesn't know it. Your duty is to tell them that you are hypertensive and take this medicine. If after that person doesn't take, you are justified, you see, then it's not your fault. But uh, it should not happen that the persons are not aware most of them, as it used to be the case. Uh, when I uh, used to hold eye camps, so I will always see, if I operate 100 cases, there will be 2-3 people who are diabetic. 5 6 people were hypertensive but they were not even aware forget about taking medication there were 10 people who has either diabetes or hypertension they were taking medication but not regularly not very regular so these are the things which need to change so you are the persons ਤੁਸੀਂ ਆਪਣੇ ਜਿਹੜੇ ਤੁਹਾਡੇ ਮਲ੍ਹਾ ਕਲੀਨਿਕ ਵਾਲੇ ਉਹਨਾਂ ਨੂੰ ਕਹੋ ਜੇ ਤੁਸੀਂ ਕੇਸਸ ਵਧਾਣੇ ਹੈਗੇ ਆਪਣੇ ਸਾਰੇ ਸਕੂਲਾਂ ਦੇ ਬੱਚੇ ਬੁਲਾ ਕੇ ਉਹਨਾਂ ਦਾ ਐਚਬੀ ਚੈੱਕ ਕਰਦੇ ਹੋ ਉਹਨਾਂ ਦੀ ਵਿਜ਼ਨ ਚੈੱਕ ਕਰਦੇ ਹੋ ਉਹਨਾਂ ਦੀ ਹਾਈਟ ਚੈੱਕ ਕਰਦੇ ਹੋ ਉਹਨਾਂ ਦਾ ਤੁਸੀਂ ਸਟਾਰਟਿੰਗ ਵੇਸਟਿੰਗ ਜਿਹੜੀ ਹੈਗੀ ਆ ਉਹਨਾਂ ਦਾ ਐਚਬੀ ਚੈੱਕ ਕਰ ਦਿਓ ਵਿਜ਼ਨ ਹੋ ਗਈ ਹਾਈਟ ਹੋ ਗਈ weight ਹੋ ਗਿਆ ਸਟਾਰਟਿੰਗ ਵੇਸਟਿੰਗ ਤੁਸੀਂ ਯੂ ਕੈਨ ਓਵਰਕਮ ਦਿਸ ਸੋ ਸਿਮਿਲਰਲੀ ਫਾਰ 올 ਬਲੈਕਡ ਵੂਮਨ অর ਪੀਪਲ 40 ਪਲਸ ਦੇ ਸ਼ੁਡ ਹੈਵ ਸਪੈਕਟਿਕਲ ਰੀਡਿੰਗ ਗਲਾਸੇਸ ਐਂਡ देयर ਬੀਪੀ ਐਂਡ ਸ਼ੂਗਰ ਸ਼ੁਡ ਬੀ ਚੈੱਕਡ बिकॉज ਇਟਸ ਅਵੇਲੇਬਲ ਨਾਓ ਵਿਦ ਯੂ ਸੋ ਇਹ ਵਾਲੇ ਪਰ ਕਾਰਨਰਸ ਵੀ ਬਣਾਏ ਆ ਉਥੇ ਐਨਸੀਡੀ ਦੇ ਸਿਮਿਲਰਲੀ ਫਾਰ ਵੈਕਟਰ ਬੋਨਡ ਡੀਜ਼ੀਸ ਸੋ ਨਾਓ ਯੂ ਹੈਵ 올 ਦ ਫੈਸਿਲਿਟੀਆਂ ਐਂਡ ਐਮਨਿਟੀਆਂ ਯੂ ਮਸਟ ਯੂਜ਼ ਦਮ ਆਈ ਹੋਪ ਕਿ ਬਾਈ ਨੈਕਸਟ ਈਅਰ Uh, Punjab uh, should be better than the national average. So, I want to see Punjab at the top, maybe very close to Kerala or competing with Kerala, not uh, with the worst states like our neighbor. So, with all these words, uh, wish you all the very best, good deliberations, and I hope that you will come up to uh, the expectations of the people.